ਪ੍ਰਗਟ ਸਿੰਘ ਨੇ ਤੁਹਾਨੂੰ ਬਹੁਤ ਕੁਝ ਦੱਸ ਦਿੱਤਾ ਹੈ। ਭਾਈ ਅੰਮ੍ਰਿਤਪਾਲ ਸਿੰਘ ਦਾ ਮਿਸ਼ਨ ਕੀ ਸੀ? ਸਿਰਫ ਬੱਚਿਆਂ ਨੂੰ ਸਿੱਖੀ ਮਾਰਗ ਤੇ ਤੋਰਨਾ, ਕਿਉਂਕਿ ਅੱਜ ਜੇ ਸਭ ਤੋਂ ਖਤਰਨਾਕ ਪ੍ਰਚਾਰ ਸਮਝਿਆ ਜਾਂਦਾ, ਪਿੱਛੇ ਤੋਂ ਲੈ ਕੇ ਭਾਵੇਂ ਆਪਾਂ ਮੁਗਲਾਂ ਦੀ ਗੱਲ ਕਰੀਏ ਜਾਂ ਅੰਗਰੇਜ਼ਾਂ ਦਾ ਚੱਲਿਆ ਤੇ ਜਾਂ ਅੱਜ ਚੱਲ ਰਿਹਾ, ਕਿਉਂਕਿ ਸਿੱਖੀ ਦਾ ਪ੍ਰਚਾਰ ਸਭ ਤੋਂ ਖਤਰਨਾਕ ਮੈਂ ਨਾ, ਕਿਉਂਕਿ ਇਹਦੇ ਵਿੱਚ ਬਹੁਤ ਮੁਸ਼ਕਲਾਂ ਸਾਹਮਣੇ ਆਉਂਦੀਆਂ। ਅਸਲ ਸਾਡੇ 'ਚ ਗਿਰਾਵਟ ਕਿਉਂ ਆਈ? ਤੇ ਭਾਈ ਸਾਹਿਬ ਨੇ ਇਹ ਸੋਚਿਆ ਕਿ ਇਹ ਆਪਾਂ ਜਿਹੜਾ ਨਾਨਕ ਨਿਰਮਲ ਪੰਥ ਚਲਾਇਆ ਹੈ, ਇਹਨੂੰ ਸਹੀ ਮਾਰਗ ਤੇ ਕਿੱਦਾਂ ਚਲਾਇਆ ਜਾਵੇ। ਅਸਲ ਭਾਈ ਜੇ ਅਸੀਂ ਪਿੱਛੇ ਵੱਲ ਧਿਆਨ ਮਾਰੀਏ ਤੇ ਸਾਡੀ ਸਿੱਖੀ ਦਾ ਮਾਰਗ ਕੀ ਸੀ? ਆ ਮੇਰੇ ਵੀਰ ਬੈਠੇ ਆ, ਗੁਰੂ ਦੀਆਂ ਲਾਡਲੀਆਂ ਫੌਜਾਂ। ਸਤਾਰਾਂ ਸੌ ਪੰਤਾਲੀ ਦੇ ਵਿੱਚ ਆਪ ਸਭ ਜਾਣਦੇ ਆ ਕਿ ਅਬਦਾਲੀ ਨਾਦਰ ਸ਼ਾਹ ਹੋਣਾਂ ਨੇ ਸਤਾਰਾਂ ਹਮਲੇ ਕੀਤੇ ਸਾਡੇ ਹਿੰਦੁਸਤਾਨ ਤੇ। ਤੇ ਸਤਾਰਾਂ ਸੌ ਪੰਤਾਲੀ ਦਾ ਜਿਹੜਾ ਹਮਲਾ ਸੀ, ਜਿਸ ਵੇਲੇ ਉਹ ਦਿੱਲੀ ਤੋਂ ਪਾਰ ਹੋਇਆ ਤੇ ਪਿਪਲੀ ਅੱਜ ਪੈਂਦਾ ਹਰਿਆਣਾ ਦੇ ਵਿੱਚ, ਸਭ ਤੋਂ ਪਹਿਲਾਂ ਪਹਿਲੀ ਮਿਸਲ ਬਾਬਾ ਦੀਪ ਸਿੰਘ ਨੇ ਉੱਤੇ ਲਾ ਬੋਲਿਆ। ਉਹਦੇ ਤੋਂ ਡੋਰ ਟੂ ਡੋਰ ਪਟਿਆਲਾ, ਨਾਭਾ ਇੱਥੇ ਤੁਰਿਆ ਜਿਹੜੇ ਲਾਹੌਰ ਪਹੁੰਚਿਆ ਤੇ ਉਹਨੇ ਆ ਕੇ ਜ਼ਕਰੀਆ ਖਾਨ ਨੂੰ ਬੁਲਾ ਲਿਆ, ਓਏ ਤੂੰ ਕਹਿੰਦਾ ਪੰਜਾਬ ਵਿੱਚ ਰਾਜ ਸਾਡਾ, ਪਰ ਮੈਂ ਜਦੋਂ ਦਿੱਲੀ, ਆਗਰਾ, ਮਥੁਰਾ ਲੁੱਟ ਕੇ ਮਹਾਰਾਸ਼ਟਰ ਤੱਕ ਮੈਨੂੰ ਕਿਸੇ ਕਰਵਾਇਆ ਨਹੀਂ, ਪਰ ਅੱਜ ਪੰਜਾਬ ਇੱਥੇ ਪਹੁੰਚਿਆ ਤੇ ਮੇਰੇ ਪੱਲੇ ਕੁਝ ਨਹੀਂ ਛੱਡਿਆ। ਇਹ ਕੌਣ ਆਂਦਾ ਜੀ? ਇਹਨਾਂ ਦਾ ਕੋਈ ਘਰ ਘਾਟ ਨਹੀਂਗਾ, ਘੋੜੀਆਂ ਤੇ ਰਹਿਣ ਵਾਲੇ ਲੋਕ। ਉਸੇ ਵੇਲੇ ਉਹਨੇ ਗਾੜੀਆਂ ਦਬਕਾ ਮਾਰਿਆ। ਨਾਦਰ ਸ਼ਾਹ ਆਪ ਇਸੇ ਰੋਗ ਦਾ ਮਰੀਜ਼ ਸੀ, ਕਿਉਂਕਿ ਉਹ ਇੱਕ ਭੇਡਾਂ ਚਾਰਨ ਵਾਲਾ ਆ ਜਿਹੜੀ ਸੀ ਤੇ ਡਾਕੂ ਆਉਂਦੇ ਹੁੰਦੇ ਸੀ, ਉਹਨਾਂ ਦੇ ਵਿੱਚ ਰਿਹਾ ਤੇ ਉਹਨੇ ਮਾਰਗ ਚੁਣਿਆ ਜਿਹੜੇ ਸਹੀ ਨਿਯਮ ਸੀ। ਉਹ ਜਾਣਦਾ ਸੀ। ਉਹਨੇ ਕਿਹਾ, ਕੀ ਗੱਲ ਕਰ ਰਿਹਾ, ਜਿਨ੍ਹਾਂ ਨੇ ਮੇਰੇ ਪੱਲੇ ਕੁਝ ਨਹੀਂ ਛੱਡਿਆ, ਇੱਕ ਦੁਨੀਆ ਲੁੱਟਣ ਵਾਲੇ ਨੂੰ ਲੁੱਟਿਆ, ਉਹ ਇਨਸਾਨ ਕਿਹੋ ਜਿਹੇ ਹੋਣਗੇ? ਤੇ ਲਾਗੋਂ ਕਿਸੇ ਵਜ਼ੀਰ ਨੇ ਦੱਸਿਆ, ਖਾਨ ਬਹਾਦਰ ਜੀ, ਇਹ ਇਹ ਵੀ ਸੱਚੇ ਆ ਤੇ ਨਾਦਰ ਸ਼ਾਹ ਤੁਸੀਂ ਵੀ ਸੱਚੇ ਜੀ। ਆਂਦਾ ਉਹ ਲੋਕ ਆ ਵਾਕਿਆ ਘੋੜੀਆਂ ਤੇ ਰਹਿੰਦੇ ਆ, ਜੰਗਲਾਂ 'ਚ ਰਹਿੰਦੇ ਆ। ਆਂਦਾ ਇੰਨੀ ਮਾਇਆ ਭਾਈ ਕਿੱਥੇ ਖੜਦੇ, ਇੰਨੀਆਂ ਲੜਕੀਆਂ ਨੂੰ ਸਾਡੇ ਕੋਲ ਛਡਾਈਆਂ। ਉਹ ਕਹਿੰਦਾ ਭਾਵੇਂ ਮਥੁਰਾ ਦੀ ਭਾਵੇਂ ਆਗਰੇ ਦੀ ਆ, ਇੱਜ਼ਤ ਦੇ ਨਾਲ ਉਹ ਘਰ ਪਹੁੰਚਾਈ ਜਾਣੀ ਆ ਤੇ ਨਾਲ ਉਹਦੇ ਸ਼ਾਦੀ ਵਾਸਤੇ ਮਾਇਆ ਦੇ ਕੇ ਆਉਣਾ ਉਹਨਾਂ ਨੇ, ਤੇ ਜਿਹੜੀ ਵੱਧ ਜਾਣੀ ਆ ਆਪ ਉਹ ਛੋਲਿਆਂ ਨੂੰ ਬਦਾਮ ਦੱਸਦੇ ਆ, ਤੇ ਜਿਹੜੀ ਬਚੀ ਮਾਇਆ ਲੋਕਾਂ ਦੇ ਘਰਾਂ ਵਿੱਚ ਪੰਜਾਬ ਦੇ ਵਿੱਚ ਜਿੱਥੇ ਗਰੀਬੀ ਦੀ ਆਵਾਜ਼ ਆਈ ਉੱਥੇ ਜਾ ਕੇ ਦੇਣੀ।
ਹਾਂਜੀ।
ਤੇ ਬਾਦਸ਼ਾਹ ਇੱਕ ਉਹ ਨਾਰਾ ਬਣ ਚੁੱਕਾ ਸਾਡੇ ਪੰਜਾਬ ਦੇ ਵਿੱਚ ਵੀ ਰਾਤ ਨੂੰ ਲੋਕ ਬੂਹੇ ਖੁੱਲੇ ਰਹਿੰਦੇ ਵੀ ਆਏ ਨੇ ਨਿਹੰਗ, ਬੂਹਾ ਖੋਲ੍ਹਦੇ ਨਿਸ਼ਾਨ। ਗੁਰਮ ਪਿਆਰੋ, ਇਹ ਸਾਡਾ ਵਿਰਸਾ ਸੀ ਕਿਤੇ, ਕਿਉਂਕਿ ਜਿਹੜੇ ਨਿਹੰਗ ਸੀ ਉਹਨਾਂ ਦਾ ਇੰਨਾ ਦਬਦਬਾ ਸੀ, ਲੋਕ ਸਰਕਾਰੀ ਮੁਲਾਜ਼ਮਾਂ ਨੂੰ ਵੇਖ ਕੇ ਬੂਹਾ ਬੰਦ ਕਰਦੇ ਸੀ, ਪਰ ਜਿਹੜੀਆਂ ਲਾਡਲੀਆਂ ਫੌਜਾਂ ਉਹਨਾਂ ਨੂੰ ਵੇਖ ਕੇ ਬੂਹੇ ਖੋਲ੍ਹਦੇ ਸੀ।
ਭਾਈ ਸਾਹਿਬ ਨੇ ਬੀੜਾ ਚੁੱਕਿਆ ਕਿ ਅੱਜ ਵੀ ਅਸੀਂ ਸਿੱਖੀ ਨੂੰ ਉਸ ਲੀਹ ਤੇ ਲਿਆਈਏ, ਪਰ ਉਹਨਾਂ ਨੂੰ ਉਹਦਾ ਮੁਆਵਜ਼ਾ ਕੀ ਚੁੱਕਣਾ ਪਿਆ ਕਿ ਦਸ ਬੰਦੇ ਅੱਜ ਡਿਬਰੂਗੜ੍ਹ ਜੇਲ੍ਹ ਵਿੱਚ ਆ ਤੇ ਤੀਹ ਬੰਦੇ ਸਾਡੇ ਜਿਹੜੇ ਆ ਅੰਮ੍ਰਿਤਸਰ ਜੇਲ੍ਹ ਵਿੱਚ ਆ। ਗੁਰਮੁਖ ਪਿਆਰਿਓ, ਇਹ ਫੈਸਲਾ ਲੰਮੀ ਸੋਚ ਤੋਂ ਬਾਅਦ ਲਿਆ ਕਿ ਸਾਨੂੰ ਇਹ ਵੀ ਇਲੈਕਸ਼ਨ ਲੜਨੀ ਚਾਹੀਦੀ ਆ, ਕਿਉਂਕਿ ਲੋਕਾਂ ਦੀ ਅਦਾਲਤ ਵਿੱਚ ਜਾਣਾ ਚਾਹੀਦਾ, ਲੋਕ ਰਾਜ ਆ। ਅੱਜ ਅਸੀਂ ਇਸ ਵਾਰ ਤੁਹਾਡੀ ਅਦਾਲਤ ਵਿੱਚ ਆਏ ਆ ਤੇ ਸਾਡੀ ਇਹੋ ਅਪੀਲ ਆ ਕਿ ਵੱਧ ਤੋਂ ਵੱਧ ਵੋਟਾਂ ਪਾ ਕੇ ਭਾਈ ਅੰਮ੍ਰਿਤਸਰ ਅੰਮ੍ਰਿਤਪਾਲ ਸਿੰਘ ਜੀ ਨੂੰ ਐਮਪੀ ਬਣਾਇਆ ਜਾਵੇ ਤੇ ਸਿੱਖੀ ਮਾਰਗ ਨੂੰ ਸਹੀ ਦਿਸ਼ਾ ਦਿਖਾਈ ਜਾਵੇ, ਕਿਉਂਕਿ ਮੇਰੀਆਂ ਭੈਣਾਂ ਬੈਠੀਆਂ, ਬਜ਼ੁਰਗ ਬੈਠੇ ਆ, ਸਾਡੇ ਨੌਜਵਾਨ ਬੱਚੇ ਬੈਠੇ ਆ, ਸਾਰਿਆਂ ਨੂੰ ਇਹ ਅਪੀਲ ਆ ਕਿ ਭਾਈ ਵੱਧ ਤੋਂ ਵੱਧ ਵੋਟਾਂ ਪਾ ਕੇ, ਮੈਂ ਕਿਹਾ ਭਾਈ ਅੰਮ੍ਰਿਤਪਾਲ ਸਿੰਘ ਦਾ ਨਿਸ਼ਾਨ ਜੋ ਬਾਰ੍ਹਵੇਂ ਨੰਬਰ ਤੇ ਆਪ ਨੂੰ ਭਾਈ ਪ੍ਰਗਟ ਸਿੰਘ ਨੇ ਦੱਸ ਦਿੱਤਾ ਹੈ, ਵੱਧ ਤੋਂ ਵੱਧ ਵੋਟਾਂ ਆਪਾਂ ਘੱਟ ਤੋਂ ਘੱਟ ਵੀ ਪੰਜ ਲੱਖ ਵੋਟ ਦੇ ਜਿੱਤ ਹੋਣੀ ਚਾਹੀਦੀ ਆ ਕਿ
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਅਮਿਤ ਸ਼ਾਹ ਨੂੰ ਇਹ ਪਤਾ ਲੱਗ ਜਾਵੇ ਕਿ ਜਿਸ ਨੌਜਵਾਨ ਨੂੰ ਅਸੀਂ ਬੱਤੀ ਸੌ ਕਿਲੋਮੀਟਰ ਡਿਬਰੂਗੜ੍ਹ ਦੀ ਜੇਲ੍ਹ ਭੇਜਿਆ, ਉਹਨੂੰ ਲੋਕ ਹੀਰੋ ਮੰਨਦੇ ਆ ਕਿ ਜਾਂ ਉਹ ਬਲੈਕ ਲਿਸਟ ਆ। ਅੱਜ ਇਹ ਆਪਾਂ ਸਾਬਤ ਕਰਨਾ ਹੈ ਤੇ ਵੱਧ ਤੋਂ ਵੱਧ ਭਾਈ ਅੰਮ੍ਰਿਤਪਾਲ ਸਿੰਘ ਨੂੰ ਵੋਟਾਂ ਪਾ ਕੇ ਜਿਤਾ ਕੇ ਤੇ ਆਪਾਂ ਪਾਰਲੀਮੈਂਟ 'ਚ ਮੈਂਬਰ ਬਣਾ ਕੇ ਭੇਜਣਾ, ਕਿਉਂਕਿ ਉਹਨਾਂ ਵਿਰੋਧੀਆਂ ਦੇ ਸਾਹਮਣੇ ਅੱਖਾਂ ਸਾਹਮਣੇ ਕਰਕੇ ਬੋਲ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਵਾਹਿਗੁਰੂ ਜੀ ਕੀ।